ਸਾਡੀ ਗ੍ਰਿਲ ਕਰਕੇ ਬਚਾਅ ਹੋ ਗਿਆ, ਜਿਹਦੇ ਕਰਕੇ ਉਹ ਆਪਣਾ ਅੰਦਰ ਨਹੀਂ ਵੜ ਸਕੇ, ਲੇਕਿਨ ਹੱਥ ਪਾ ਕੇ ਉਹਨਾਂ ਨੇ ਜੋੜੇ ਕੱਢੇ, ਜਿੱਥੇ ਆ ਟੈਗ ਦੇਖੋ ਮਿਲਿਆ ਹੈ, ਜਿਹੜੇ ਜੋੜੇ ਕੱਢ ਕੇ ਲੈ ਕੇ ਗਏ ਨੇ। 1399 ਦਾ ਸ਼ੂਜ਼ ਹੈਗਾ ਵਾ। ਇੱਦਾਂ ਕਰਕੇ 4 ਤੋਂ 5000 ਦਾ ਮਾਲ ਤਾਂ ਕੱਢ ਕੇ ਲੈ ਗਏ ਨੇ। ਪੁਲਿਸ ਚਾਹਵੇ ਤਾਂ ਸਵੇਰੇ ਹੀ ਸਾਰੀਆਂ ਚੋਰੀਆਂ ਰੁਕ ਸਕਦੀਆਂ, ਜੇ ਪੁਲਿਸ ਚਾਹਵੇ, ਲੇਕਿਨ ਪੁਲਿਸ ਨਹੀਂ ਚਾਹ ਰਹੀ। ਮੈਂ ਨਿਸ਼ਪਕਸ਼ ਕਹਿ ਰਿਹਾ, ਜਦੋਂ ਦੀ ਆਪ ਸਰਕਾਰ ਆਈ ਹੈ ਵਾਰਦਾਤਾਂ ਵਧੀ ਜਾ ਰਹੀਆਂ ਨੇ, ਮਤਲਬ ਦਿਨ ਤੋਂ ਦਿਨ ਵਾਰਦਾਤਾਂ ਵੱਧ ਰਹੀਆਂ, ਘਟ ਨਹੀਂ ਰਹੀਆਂ। ਲੇਕਿਨ ਏਡੀ ਵੱਡੀ ਦੇਖੋ ਤੁਸੀਂ ਕਾਰਨਾਮਾ ਕੀਤਾ ਹੈਗਾ, 13 ਇੰਚ ਦੀ ਕੰਧ ਤੋੜਨੀ, 4 ਘੰਟੇ ਦਾ ਸਫ਼ਰ ਤੈਅ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ। ਮੇਰੀ ਕਿਹੜਾ ਹੀਰੇ ਮੋਤੀਆਂ ਦੀ ਦੁਕਾਨ ਆ, ਸ਼ੋਰੂਮ ਹੈਗਾ, ਇੱਕ ਸ਼ੂਜ਼ ਦਾ ਕੰਮ ਆ, ਕੀ ਚੋਰੀ ਕਰਕੇ ਲੈ ਜਾਏਗਾ?
ਅੱਗੇ ਸੇਠੀ ਮਾਰਕੀਟ ਹੈ, ਉੱਥੇ ਵੀ ਇੱਕ ਦਿਨ ਸਾਰੇ ਏਸੀ ਦੀਆਂ ਪਾਈਪਾਂ ਲਾਹ ਕੇ ਲੈ ਗਏ। ਹੁਣ ਮੇਰੇ ਦੋ ਵਾਰ ਏਸੀ ਦੀਆਂ ਪਾਈਪਾਂ ਲਹਿ ਚੁੱਕੀਆਂ ਮੈਂ, ਤਿੰਨ ਵਾਰ, ਤਿੰਨ ਵਾਰ। ਉਹ ਰਾਤ ਨੂੰ ਆਂਦਾ ਵਾ, ਪਾਈਪ ਲਾਹ ਜਾਂਦੀ ਆ, ਰੂਟੀਨ ਦਾ ਕੰਮ ਹੈ ਚੋਰੀ ਹੋਣਾ।
ਇਹ ਸਿਕਿਉਰਿਟੀ ਗਾਰਡ ਆਏ ਨੇ ਰੋਕਮੈਨ ਤੋਂ, ਜਿਨ੍ਹਾਂ ਦਾ ਫਲੈਟ ਹੈਗਾ, ਇਹਨਾਂ ਨੂੰ ਬੁਲਾਇਆ ਵਾ। ਹੁਣ ਇਹ ਕਹਿ ਰਹੇ ਅੰਦਰ ਮੇਰਾ ਏਸੀ ਵੀ ਚੋਰੀ ਹੋ ਗਿਆ, ਕੂਲਰ ਵੀ ਚੋਰੀ ਹੋ ਗਿਆ, ਪਤਾ ਨਹੀਂ ਕੀ ਕੀ ਚੋਰੀ ਹੋਇਆ ਹੈ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸ ਦਈਏ ਕਿ ਪਹੁੰਚੇ ਹਾਂ ਲੁਧਿਆਣਾ ਮੈਟਰੋ ਰੋਡ ਦੇ ਉੱਤੇ, ਜਿੱਥੇ ਦੇਖ ਸਕਦੇ ਹੋ ਕਿ ਲੁਧਿਆਣੇ ਦੇ ਵਿੱਚ ਆਏ ਦਿਨ ਲਗਾਤਾਰ ਕ੍ਰਾਈਮ ਗ੍ਰਾਫ ਵਧ ਰਿਹਾ। ਹਾਲਾਂਕਿ ਚੋਰਾਂ ਦੇ ਹੌਸਲੇ ਇੰਨੇ ਕੁ ਜ਼ਿਆਦਾ ਬੁਲੰਦ ਹੋ ਰਹੇ ਨੇ ਕਿ ਪ੍ਰਸ਼ਾਸਨ ਦਾ ਖੌਫ ਹੀ ਉਹਨਾਂ ਦੇ ਵਿੱਚ ਨਹੀਂ ਰਹਿ ਜਾ ਰਿਹਾ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਣੇ ਕਿ ਇੱਕ ਬੂਟਾਂ ਦੀ ਦੁਕਾਨ ਦੇ ਵਿੱਚ ਕਿਸ ਤਰੀਕੇ ਚੋਰਾਂ ਨੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਹੈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ 12 ਇੰਚ ਦੀ ਕੰਧ ਹੈ, ਜਿਹੜੀ ਕੰਧ ਨੂੰ ਕਾਫੀ ਮਿਹਨਤ ਦੇ ਨਾਲ ਉਹਨਾਂ ਨੇ ਰਾਤ ਨੂੰ ਤੋੜ ਕੇ ਉਸ ਤੋਂ ਬਾਅਦ ਅੰਦਰ ਆਉਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹਨਾਂ ਵੱਲੋਂ ਕੰਧ ਤਾਂ ਤੋੜ ਦਿੱਤੀ ਗਈ ਹੈ, ਉਸ ਤੋਂ ਬਾਅਦ ਨਾਲ ਦੀ ਜਿਹੜੀ ਬਿਲਡਿੰਗ ਹੈ ਉਸ ਬਿਲਡਿੰਗ ਦੇ ਵਿੱਚ ਉਹਨਾਂ ਵੱਲੋਂ ਕਿਸ ਤਰੀਕੇ ਗਿਆ ਗਿਆ, ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਆ। ਦੇਖ ਸਕਦੇ ਹੋ ਕਿ ਚੋਰਾਂ ਦੇ ਜਿਹੜੇ ਹੌਸਲੇ ਨੇ ਉਹ ਲਗਾਤਾਰ ਜਿਹੜੇ ਹੈ ਬੁਲੰਦ ਹੁੰਦੇ ਜਾ ਰਹੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਆਏ ਦਿਨ ਕ੍ਰਾਈਮ ਜਿਹੜਾ ਹੈ ਲਗਾਤਾਰ ਵਧ ਰਿਹਾ। ਹਾਲਾਂਕਿ ਪ੍ਰਸ਼ਾਸਨ ਦਾ ਜਿਹੜਾ ਖੌਫ ਹੈ, ਡਰ ਹੈ, ਉਹ ਚੋਰਾਂ ਦੇ ਵਿੱਚੋਂ ਜਾਂ ਜਿਹੜੇ ਕ੍ਰਾਈਮ ਕਰਦੇ ਨੇ ਉਹਨਾਂ ਦੇ ਵਿੱਚੋਂ ਬਿਲਕੁਲ ਹੀ ਖਤਮ ਹੋ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਉਹਦੇ ਦੁਕਾਨ ਦੇ ਨਾਲ ਇੱਕ ਹੋਰ ਬਿਲਡਿੰਗ ਹੈ, ਜਿਸ ਬਿਲਡਿੰਗ ਦੇ ਵਿੱਚ ਜਾਣ ਤੋਂ ਬਾਅਦ ਚੋਰਾਂ ਨੇ ਜਿਹੜਾ ਹੈ ਦੁਕਾਨ ਨੂੰ ਜਿਹੜਾ ਆਪਣਾ ਨਿਸ਼ਾਨਾ ਜਿਹੜਾ ਬਣਾਇਆ। 12 ਇੰਚ ਦੀ ਜਿਹੜੀ ਦੀਵਾਰ ਹੈ ਉਹਨੂੰ ਤੋੜਨ ਤੋਂ ਬਾਅਦ ਅੰਦਰ ਜਾਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ। ਹਾਲਾਂਕਿ ਲੋਕ ਖੜੇ ਨੇ ਜਿਨ੍ਹਾਂ ਦੀ ਦੁਕਾਨ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਪਹਿਲੀ ਚੋਰੀ ਹੋਈ ਹੈ ਜਾਂ ਪਿਛਲੇ ਦਿਨਾਂ ਵੀ ਉਹਨਾਂ ਦੇ ਨਾਲ ਕਦੇ ਕੋਈ ਵਾਰਦਾਤ ਹੋਈ ਹੈ।
ਜਨਾਬ, ਸਾਡੇ ਤਾਂ ਪਹਿਲੀ ਚੋਰੀ ਹੋਈ ਆ, ਅੱਜ ਤੋਂ 8 ਸਾਲ ਪਹਿਲਾਂ ਹੋਈ ਸੀਗੀ। ਉਹਦੇ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, FI guard ਤੇ ਰੱਖਤੀ, ਠੰਡੇ ਬਸਤੇ ਪਾਤਾ ਸੀ। ਉਸ ਤੋਂ ਬਾਅਦ ਆਪਾਂ ਆਪਣੀ ਸਿਕਿਉਰਿਟੀ ਪੂਰੀ ਪੱਕੀ ਕਰ ਲਈ ਸੀਗੀ, ਕੋਈ ਚੋਰੀ ਨਹੀਂ ਹੋਈ। ਹੁਣ ਦੇਖੋ, ਦੀਵਾਰ ਦਾ ਤਾਂ ਕੋਈ ਸੋਚ ਵੀ ਨਹੀਂ ਸਕਦਾ ਨਾ। ਹੁਣ ਇਹ ਫਲੈਟ ਖਾਲੀ ਪਿਆ ਵਾ, ਕੋਈ ਟੱਪ ਕੇ ਆ ਜਾਏਗਾ। ਅੱਜ ਹੀ ਮੈਨੂੰ ਪਤਾ ਲੱਗਾ ਆਪਣੇ ਗੁਆਂਢੀ ਤਿੰਨ ਸੱਜਣ ਮਿੱਤਰ ਮੋਨਾਲੀਸਾ ਵਾਲੇ ਨੇ, ਇਹ ਮੈਟ੍ਰਿਕਸ ਵਾਲੇ, ਇਹਨਾਂ ਦਾ ਏਸੀ ਦੀ ਤਾਰਾਂ ਪੱਟ ਕੇ ਲੈ ਗਏ, ਇਹਨਾਂ ਦਾ ਹੀ ਏਸੀ ਪੱਟ ਕੇ ਲੈ ਗਏ। ਆ ਜਾਓ, ਇਹਨਾਂ ਨਾਲ ਗੱਲ ਕਰੋ।
ਨਹੀਂ, ਬਿਲਕੁਲ, ਇਸ ਜਿਹੜੀ ਇਹ ਬਿਲਡਿੰਗ ਹੈ ਜਿਹੜੀ ਖਾਲੀ ਪਈ, ਇਹਦੇ ਵਿੱਚ ਕੋਈ ਨਹੀਂ ਰਹਿੰਦਾ?
ਇਹਦੇ ਸਰ ਕੋਈ ਨਹੀਂ ਰਹਿੰਦਾ।
ਕਿੱਦਾਂ ਤੋੜਿਆ ਗਿਆ? ਕੋਈ ਤਾਲਾ ਲੱਗਿਆ ਸੀਗਾ, ਦਰਵਾਜ਼ਾ ਲੱਗਿਆ ਸੀ?
ਇਹਦੇ ਬਾਹਰ ਸਰ ਤਾਲਾ ਲੱਗਿਆ ਸੀ, ਆਹ ਦੇਖੋ ਤਾਲਾ ਲੱਗਾ ਆ।
ਕਿਹੜਾ ਦਿਖਾਉਂਗੇ? ਦੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਕਿਸ ਤਰੀਕੇ ਦਰਵਾਜ਼ਾ ਲੱਗਾ ਹੁੰਦਾ ਹੈ, ਦਰਵਾਜ਼ੇ ਨੂੰ ਕਿਸ ਤਰੀਕੇ ਪਹਿਲੇ ਤੋੜਿਆ ਜਾਂਦਾ। ਤਾਲਾ ਦੇਖ ਸਕਦੇ ਹੋ ਕਿੰਨਾ ਕਾ ਜਿਹੜਾ ਕਾਫੀ ਭਾਰੀ ਤਾਲਾ ਜਿਹੜਾ ਲੱਗਿਆ ਹੁੰਦਾ, ਉਹ ਤਾਲੇ ਨੂੰ ਤੋੜ ਕੇ ਉਸ ਤੋਂ ਬਾਅਦ ਚੋਰ ਜਿਹੜਾ ਅੰਦਰ ਆਉਂਦੇ ਨੇ ਤੇ ਉਸ ਤੋਂ ਬਾਅਦ ਇਹ ਬਿਲਡਿੰਗ ਆ ਦੇਖ ਸਕਦੇ ਹੋ ਜਿਹੜੀ ਪੂਰੀ ਬਿਲਡਿੰਗ ਜਿਹੜੀ ਖਾਲੀ ਪਈ ਹੈ, ਜਿਸ ਬਿਲਡਿੰਗ ਤੋਂ ਅੰਦਰ ਆਉਣ ਤੋਂ ਬਾਅਦ ਚੋਰਾਂ ਨੇ ਜਿਹੜਾ ਦੁਕਾਨ ਨੂੰ ਨਿਸ਼ਾਨਾ ਬਣਾਇਆ। ਬਿਲਕੁਲ ਇਹ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਹ ਜਿਹੜਾ ਕਿਚਨ ਸੀਗਾ, ਜਿਸ ਕਿਚਨ ਨੂੰ ਉਹਨਾਂ ਨੇ ਕਿਚਨ ਦੇ ਅੰਦਰ ਵੜਨ ਤੋਂ ਬਾਅਦ ਉਹਨਾਂ ਨੇ ਜਿਹੜਾ ਕੰਧ ਤੋੜੀ ਹੈ। ਦੇਖ ਸਕਦੇ ਹੋ ਕਿੰਨੇ ਇੰਚ ਦੀ ਕੰਧ ਹੈ
ਇਹ ਸਰ 12 ਤੋਂ 13 ਇੰਚ ਦੀ ਕੰਧ ਆ।
ਇਹ? ਕਾਫੀ ਮਿਹਨਤ ਉਹਨਾਂ ਵੱਲੋਂ ਕੀਤੀ ਗਈ ਹੈ।
ਬਿਲਕੁਲ ਮਿਹਨਤ ਕੀਤੀ, 3 ਤੋਂ 4 ਘੰਟੇ ਲਾਏ ਗਏ ਤੋੜਨ ਨੂੰ। ਸਾਡੀ ਗ੍ਰਿਲ ਕਰਕੇ ਬਚਾਅ ਹੋ ਗਿਆ, ਜਿਹਦੇ ਕਰਕੇ ਉਹ ਆਪਣਾ ਅੰਦਰ ਨਹੀਂ ਵੜ ਸਕੇ, ਲੇਕਿਨ ਹੱਥ ਪਾ ਕੇ ਉਹਨਾਂ ਨੇ ਜੋੜੇ ਕੱਢੇ, ਜਿੱਥੇ ਆ ਟੈਗ ਦੇਖੋ ਮਿਲਿਆ ਹੈ, ਜਿਹੜੇ ਜੋੜੇ ਕੱਢ ਕੇ ਲੈ ਕੇ ਗਏ ਨੇ। 1399 ਦਾ ਸ਼ੂਜ਼ ਹੈਗਾ ਵਾ। ਇੱਦਾਂ ਕਰਕੇ 4 ਤੋਂ 5 ਹਜ਼ਾਰ ਦਾ ਮਾਲ ਤਾਂ ਕੱਢ ਕੇ ਲੈ ਗਏ ਨੇ, ਲੇਕਿਨ ਅੰਦਰ ਨਹੀਂ ਵੜ ਸਕੇ। ਅੱਜ ਨਹੀਂ ਅੰਦਰ ਵੜ ਸਕੇ ਆਪਣਾ, ਚਲੋ ਕਿਰਪਾ ਹੋ ਗਈ ਆ। ਕੱਲ੍ਹ ਨੂੰ ਅੱਜ ਫਿਰ ਰਾਤ ਨੂੰ ਆ ਸਕਦੇ ਨੇ, ਉੱਤੋਂ ਤੋੜ ਕੇ ਉੱਪਰ ਜਾ ਸਕਦੇ ਨੇ, ਕਿਉਂਕਿ ਇਹਨਾਂ ਦਾ ਇਹੀ ਫਲੈਟ ਵਾਲਿਆਂ ਦਾ ਸਿਕਿਉਰਿਟੀ ਗਾਰਡ ਹੁਣੇ ਆਇਆ ਵਾ, ਉਹ ਕਹਿੰਦਾ ਸਾਡਾ ਵੀ ਇੱਥੋਂ ਏਸੀ ਵੀ ਗਾਇਬ ਆ।
ਤਕਰੀਬਨ ਕਿੰਨੀ ਦੇਰ ਰਾਤ ਨੂੰ ਕਿੰਨੀ ਵਜੇ ਆਏ ਸੀਗੇ ਚੋਰ?
ਇਹ 12:22 ਮਿੰਟ ਤੇ ਆਏ ਸੀਗੇ, ਜੋ ਸੀਸੀਟੀਵੀ ਕੈਮਰੇ ਦੇਖਿਆ।
ਅੰਜਾਮ ਉਹਨਾਂ ਨੇ ਕਦੋਂ ਕੁ ਤੱਕ ਦਿੱਤਾ?
ਇਹਨਾਂ ਨੇ 3:35 ਮਿੰਟ ਤੱਕ ਜਾਣ ਦਿੱਤਾ ਜੀ।
ਇਹ ਕਿੰਨਾ ਕੁ ਜਿਹੜਾ ਸਮਾਨ ਥੋੜਾ ਨੁਕਸਾਨ ਹੋਇਆ ਦੁਕਾਨ ਦੇ ਵਿੱਚ?
ਨੁਕਸਾਨ ਤਾਂ ਸਰ ਕੁਝ ਕਹਿ ਨਹੀਂ ਸਕਦੇ, ਆਈਡੀਆ ਲਾ ਰਹੇ ਹਾਂ ਆਪਾਂ, ਜੋ ਸ਼ੂਜ਼ ਦੇ ਡਿੱਬੇ ਮਿਲੇ ਨੇ, ਅਪਰੋਕਸੀਮੇਟਲੀ 4 ਤੋਂ 5 ਹਜ਼ਾਰ ਦਾ ਨੁਕਸਾਨ ਹੀ ਹੋਇਆ ਵਾ।
ਕੀ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿ ਆਹ ਕੰਧ ਜਿਹੜੀ ਕਿਸ ਤਰੀਕੇ ਨਾਲ ਉਹਨਾਂ ਵੱਲੋਂ ਤੋੜੀ ਗਈ ਹੈ?
ਇਹ ਸਰ ਸੱਬਲ ਛੈਣੀ ਨਾਲ ਹੀ ਤੋੜੀ ਗਈ ਆ, ਕਿਉਂਕਿ ਜਿਹੜਾ ਟਾਈਮ ਉਹਨਾਂ ਦਾ ਐਂਟਰੈਂਸ ਦਾ ਆਪਣਾ ਸੀਸੀਟੀਵੀ ਕੈਮਰੇ 'ਚ ਆਇਆ ਜਾਂ ਜਾਣ ਦਾ ਆਇਆ, ਉਸ ਹਿਸਾਬ ਨਾਲ ਤਾਂ ਸੱਬਲ ਤੇ ਛੈਣੀ ਨਾਲ ਦੋ ਬੰਦਿਆਂ ਨੇ ਤੋੜੀ, ਦੋ ਬਾਹਰ ਨਿਗਰਾਨੀ ਰੱਖ ਰਹੇ ਸੀਗੇ। ਤੇ ਜਦੋਂ ਆਪਾਂ ਫੁਟੇਜ ਦੇਖੀ ਹੈ, ਦੋਨੋਂ ਬਾਹਰ ਨਿਕਲੇ ਨੇ, ਹੱਥ 'ਚ ਬੈਗ ਫੜਿਆ ਆ, ਉਹਦੇ 'ਚ ਖਾਲੀ ਬੰਦੇ ਬਾਕਸ ਇੱਥੇ ਛੱਡ ਗਏ ਨੇ, ਸ਼ੂਜ਼ ਕੱਢ ਕੇ ਨਾਲ ਲੈ ਗਏ ਨੇ। ਈਵਨ ਇੱਕ ਚੱਪਲ ਦਾ ਇੱਕ ਪੈਰ ਲੈ ਕੇ ਗਏ ਨੇ, ਇੱਕ ਪੈਰ ਛੱਡ ਕੇ।
ਸੀਸੀਟੀਵੀ, ਬਿਲਕੁਲ, ਸੀਸੀਟੀਵੀ ਦੇ ਵਿੱਚ ਕਿੰਨੇ ਚਾਰ ਜਣੇ ਸੀਗੇ? ਦੋ।
ਚਾਰ ਜਾਣੇ ਸੀਗੇ, ਦੋ ਐਂਟਰ ਕਰ ਰਹੇ, ਦੋ ਬਾਹਰ ਖੜੇ ਨੇ।
ਤੁਹਾਨੂੰ ਕਦੋਂ ਪਤਾ ਲੱਗਿਆ? ਹਾਲਾਂਕਿ ਇਹਦੇ ਨਾਲ ਹੋਰ ਵੀ ਘਰ ਬਣੇ ਹੋਣੇ ਆ। ਜਦੋਂ ਤੁਹਾਨੂੰ ਦੱਸ ਦਈਏ ਕਿ ਜਦੋਂ ਇੱਕ ਆਮ ਘਰ ਤੋੜਿਆ ਜਾਂਦਾ ਹੈ ਤੇ ਖੱਟ ਫੱਟ ਦੀ ਜਿਹੜੀ ਆਵਾਜ਼ ਹੈ ਉਹ ਆਉਂਦੀ ਹੈ। ਹਾਲਾਂਕਿ ਇਹ ਜਿਹੜੀ ਕੰਧ ਤੋੜ ਕੇ ਉਸ ਤੋਂ ਬਾਅਦ ਚੋਰਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ, ਹਾਲਾਂਕਿ ਪਰ ਫਿਰ ਵੀ ਉਹ ਜਿਹੜਾ ਨਾਕਾਮ ਰਹਿ ਗਏ। ਆ ਦੇਖ ਸਕਦੇ ਹੋ ਕਿ ਇਹ ਖਾਲੀ ਘਰ ਸੀਗਾ, ਜਿਸ ਘਰ ਦੇ ਵਿੱਚ ਪਹਿਲੇ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਦੁਕਾਨ ਦੇ ਵਿੱਚ ਜਾ ਕੇ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈ।
ਸਿਕਿਉਰਿਟੀ ਗਾਰਡ ਆਇਓ, ਸਿਕਿਉਰਿਟੀ ਗਾਰਡ ਜੀ,
ਹਾਲਾਂਕਿ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਸਰ? ਪਹਿਲਾਂ ਵੀ ਚੋਰੀ ਹੋਈ ਇੱਥੇ?
ਹਾਂ, ਰੋਜ਼ ਹੀ ਹੁੰਦੀਆਂ ਰਹਿੰਦੀਆਂ।
ਤੁਸੀਂ ਆਪਣਾ ਵੇਰਵਾ ਕਰੋ।
ਅੱਗੇ ਸੇਠੀ ਮਾਰਕੀਟ ਹੈ, ਉੱਥੇ ਵੀ ਇੱਕ ਦਿਨ ਸਾਰੇ ਏਸੀ ਦੀਆਂ ਪਾਈਪਾਂ ਲਾਹ ਕੇ ਲੈ ਗਏ। ਹੁਣ ਮੇਰੇ ਦੋ ਵਾਰ ਏਸੀ ਦੀਆਂ ਪਾਈਪਾਂ ਲਹਿ ਚੁੱਕੀਆਂ ਮੈਂ, ਤਿੰਨ ਵਾਰ, ਤਿੰਨ ਵਾਰ। ਉਹ ਰਾਤ ਨੂੰ ਆਂਦਾ ਵਾ, ਪਾਈਪ ਲਾਹ ਜਾਂਦੀ ਆ। ਅਸੀਂ ਕਹਿੰਦੇ ਕਿ ਕਿੱਥੇ ਕੰਪਲੇਂਟ ਕਰਾਂਗੇ, ਇਸ ਕਰਕੇ ਅਸੀਂ ਚੁੱਪ ਕਰਕੇ ਬਹਿ ਜਾਂਦੇ ਹਾਂ। ਨਹੀਂ ਤਾਂ ਰੂਟੀਨ ਦਾ ਕੰਮ ਹੈ ਚੋਰੀ ਹੋਣਾ ਤਾਂ।
ਨਹੀਂ, ਪਰ ਜਦੋਂ ਅਸੀਂ ਕੰਪਲੇਂਟ ਕਰਕੇ ਦੱਸਾਂਗੇ ਨਹੀਂ ਤਾਂ ਅਸੀਂ ਚੁੱਪ ਕਰਕੇ ਬਹਿ ਜਾਂਦੇ, ਫਿਰ ਇਹਦੇ ਵਿੱਚ ਤਾਂ ਚੋਰਾਂ ਦੇ ਹੌਸਲੇ ਹੋਰ ਬੁਲੰਦ ਹੋਣਗੇ।
ਬਈ ਚੋਰਾਂ ਦੇ ਹੌਂਸਲੇ ਦੇ ਹੁਣ ਜਾਂ ਤਾਂ ਇਹ ਹੋਵੇ ਨਾ ਇੱਥੇ, ਮੈਂ ਤਾਂ ਵੈਸੇ ਤਾਂ ਸਿਕਿਉਰਿਟੀ ਰੱਖੀ ਹੋਈ ਆ ਆਪਣੀ, ਸਿਕਿਉਰਿਟੀ ਪਰ ਉਹ ਆਪਣੀ ਮੇਰੀ ਨੀਚੇ ਸਿਕਿਉਰਿਟੀ ਕਰਦੀ ਹੈ, ਉੱਪਰ ਕਰਕੇ ਮੈਂ ਹੁਣ ਉਹਦਾ ਹੱਲ ਇਹ ਕੱਢਿਆ ਕਿ ਉੱਪਰ ਦੀਵਾਰ ਉੱਚੀ ਕਰਾ ਰਹੇ ਹਾਂ, ਹੋਰ ਕੀ ਕਰ ਰਿਹਾ।
ਮਤਲਬ ਹਾਲਾਂਕਿ ਕਹਿਣ ਦਾ ਮਤਲਬ ਇਹ ਹੈ ਕਿ ਪ੍ਰਸ਼ਾਸਨ ਦਾ ਖੌਫ ਬਿਲਕੁਲ ਨਹੀਂ ਹੈਗਾ ਚੋ/ਰਾਂ ਦੇ ਵਿੱਚੋਂ।
ਹੁਣ ਤੇ ਦੀਵਾਰ ਹੀ ਤੋੜਨੇ ਲਈ। ਨਹੀਂ ਸਰ, ਬਿਲਕੁਲ ਪ੍ਰਸ਼ਾਸਨ ਦਾ ਖੌਫ ਨਹੀਂ ਹੈਗਾ। ਜੇ ਖੌਫ ਹੁੰਦਾ, ਕੰਧ ਤੋੜਨ ਦੀ ਹਰਕਤ ਮੈਂ ਤਾਂ ਪਹਿਲੀ ਟਾਈਮ ਦੇਖੀ ਹੈ। ਉੱਦਾਂ ਬਹੁਤ ਮੋਬਾਈਲਾਂ ਦੁਕਾਨਾਂ ਸ਼ਾਪ ਤੇ ਦੇਖਿਆ ਆਪਾਂ, ਚੋਰੀ ਹੁੰਦੀਆਂ ਵੀ ਦੇਖੀਆਂ ਨੇ। 13 ਇੰਚੀ ਕੰਧ ਤੋੜਨਾ ਬੜੀ ਪਲਾਨ ਦੇ ਨਾਲ ਆਏ ਨੇ, ਕਿੱਡੀ ਵੱਡੀ ਵਾਰਦਾਤ ਦੇਣੀ ਸੀ ਆਪਾਂ ਨਹੀਂ ਕਹਿ ਸਕਦੇ। ਇਹ ਸਿਕਿਉਰਿਟੀ ਗਾਰਡ ਆਏ ਨੇ ਰੋਕਮੈਨ ਤੋਂ, ਜਿਨ੍ਹਾਂ ਦਾ ਫਲੈਟ ਹੈਗਾ, ਇਹਨਾਂ ਨੂੰ ਬੁਲਾਇਆ ਵਾ। ਹੁਣ ਇਹ ਕਹਿ ਰਹੇ ਅੰਦਰ ਮੇਰਾ ਏਸੀ ਵੀ ਚੋਰੀ ਹੋ ਗਿਆ, ਕੂਲਰ ਵੀ ਚੋਰੀ ਹੋ ਗਿਆ, ਪਤਾ ਨਹੀਂ ਕੀ ਕੀ ਚੋਰੀ ਹੋਇਆ ਹੈ। ਤੇ ਹੁਣ ਤੁਸੀਂ ਦੇਖ ਲਓ, ਜੇ ਚੋਰੀ ਹੋ ਰਹੀ ਆ, ਇਟ ਮੀਨ ਸਾਰੀ ਮਿਲੀ ਭੁਗਤੀ, ਸਾਰੀ ਸਾਜ਼ਿਸ਼ ਮਿਲ ਕੇ ਹੋ ਰਹੀ ਆ, ਸਾਰੇ ਨਾਲ ਮਿਲੇ ਹੋਏ ਨੇ।
ਬਿਲਕੁਲ। ਤੁਹਾਡੀ ਸਿਕਿਉਰਿਟੀ ਹੈ ਇੱਥੇ, ਇਹ ਤੁਹਾਡਾ ਫਲੈਟ ਕਿੱਦਾਂ?
ਹਾਂਜੀ ਸਰ। ਨਹੀਂ, ਸਾਡਾ ਫਲੈਟ ਸਾਡੇ ਮਾਲਿਕ ਦਾ ਹੈਗਾ, ਉਹ ਰਹਿੰਦੇ ਦਿੱਲੀ ਰਹਿੰਦੇ ਨੇ।
ਕਿੱਦਾਂ ਕੀ ਤੁਹਾਡੇ ਇੱਥੇ ਫਲੈਟ ਦੇ ਵਿੱਚ ਕੀ ਅੰਜਾਮ ਦਿੱਤਾ ਚੋ/ਰਾਂ ਨੇ?
ਚੋ/ਰਾਂ ਸਰ ਦੇਖੋ, ਸਾਡਾ ਏਸੀ ਉੱਪਰ ਤੇ ਲੈ ਕੇ ਖੋਲ ਕੇ ਹੁਣ ਹੀ ਦਿੱਤੇ ਨੇ ਆਏ, ਪਹਿਲੇ ਆਏ ਵੀ ਨਹੀਂ ਦਿਨ ਪਹਿਲੇ ਚੋਰੀ ਹੋਈ ਤੇ ਕਾਫੀ ਟਾਈਮ ਪਹਿਲੇ ਹੋਈ ਸੀ, ਅੰਦਰ ਟੂਟੀਆਂ ਲੈ ਗਏ ਖੋਲ ਕੇ। ਹੁਣ ਕੀ, ਹੁਣ ਏਸੀ ਲੈ ਗਏ ਅੰਦਰ ਤੇ ਇਨਵਰਟਰ ਵੀ ਲੈ ਗਏ ਚੋਰ ਕੇ। ਹੁਣ ਦੋ ਤਿੰਨ ਆਈਟਮ ਬਚੀ ਅੰਦਰੋਂ ਦੇਖੋ। ਹੁਣ ਮੈਂ ਰਿਪੋਰਟ ਦੇਤੀ, ਅੱਗੇ ਭੇਜਤੀ, ਉਹਨਾਂ ਨੂੰ ਦੱਸਤਾ ਹੈ ਵੇਖਦੇ ਤਾਂ ਹੋਇਆ ਫੋਟੋ ਕਰਕੇ।
ਮੌਕੇ ਤੇ ਤੁਸੀਂ ਪ੍ਰਸ਼ਾਸਨ ਬੁਲਾਇਆ ਸੀਗਾ ਸਵੇਰੇ, ਪੁਲਿਸ ਨੂੰ ਦਰਖਾਸਤ ਦਿੱਤੀ?
ਹਾਂਜੀ, ਮੈਂ ਜਦੋਂ ਮੈਨੂੰ ਕਾਲ ਆਈ ਮੇਰੇ ਮੈਨੇਜਰ ਦੀ ਕਿ ਸਰ ਇੱਦਾਂ ਦੁਕਾਨ ਤੇ ਆਪਣੇ ਗਡਾਊਨ ਦੇ ਕੋਲ ਨਾ ਆਪਣਾ ਮੋਹਰਾ ਹੋਇਆ ਹੋਇਆ ਬਹੁਤ ਵੱਡਾ, ਮੈਂ ਕੋਲ ਫੋਟੋ ਮੰਗਵਾਈਆਂ, ਵੀਡੀਓ ਮੰਗਵਾਈਆਂ ਤੇ ਦੇਖ ਕੇ ਮੈਂ ਹੈਰਾਨ ਰਹਿ ਗਿਆ। ਮੈਂ ਸਾਰੇ ਕੰਮ ਛੱਡ ਕੇ ਫਟਾਫਟ ਡਰਾਈਵਰ ਲਿਆ ਤੇ ਨਾਲ ਹੀ ਕਾਲ ਕੀਤੀ 112 ਨੰਬਰ ਤੇ ਕਿ ਮੌਕੇ ਤੇ PCR। ਇਹਨਾਂ ਨੂੰ ਮੈਂ ਪਹੁੰਚਿਆ, PCR ਪਹੁੰਚ ਗਈ, ਦੋ ਮੁਲਾਜ਼ਮ ਆਏ, ਉਹਨਾਂ ਨੇ ਦੇਖਿਆ। ਉਸ ਤੋਂ ਬਾਅਦ ASI Karamjit ਨੂੰ ਬੁਲਾਇਆ ਗਿਆ, ਉਹ ਆਏ, ਉਹ 5 ਮਿੰਟ ਰੁਕੇ, ਉਹਨਾਂ ਕਿਤੇ ਹੋਰ ਕੰਮ ਤੇ ਜਾਣਾ ਪੈ ਗਿਆ ਤੇ ਉਹ ਚਲੇ ਗਏ ਨੇ। ਮੁੜ ਕੇ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ।
ਹਾਲਾਂਕਿ ਮੰਦਿਰ ਵੀ ਨਾਲ ਹੀ ਹੈ ਤੇ ਉਸ ਤੋਂ ਬਾਅਦ ਕਾਫੀ ਸਿਟੀ ਦੇ ਹਿਸਾਬ ਦੇ ਨਾਲ ਇਹ ਸਿਟੀ ਦੇ ਵਿੱਚ ਹੈਗਾ, ਮੇਨ ਰੋਡ ਦੇ ਵਿੱਚ, ਮੈਟਰੋ ਰੋਡ ਦੇ ਵਿੱਚ।
ਸਰ ਮੇਨ ਰੋਡ ਆ, ਮੈਟਰੋ ਰੋਡ ਆ, ਮੇਨ ਰੋਡ ਆ
ਜੇ ਇਸ ਰੋਡ ਦੇ ਵਿੱਚ ਦੁਕਾਨਾਂ ਸੇਫ ਨਹੀਂ ਰਹਿਣਗੀਆਂ, ਘਰ ਸੇਫ ਨਹੀਂ ਰਹਿਣਗੇ, ਤੇ ਜਿਹੜੇ ਪਿੰਡ ਨੇ ਉਹ ਕਿੱਦਾਂ ਸੇਫ ਰਹਿਣਗੇ? ਕਾਰਨ ਕੀ ਹੋ ਸਕਦਾ ਹੈ ਚੋਰੀ ਦਾ?
ਸਰ। ਚੋਰੀ ਦਾ ਕਾਰਨ ਤਾਂ ਨਸ਼ੇ ਵਗੈਰਾ ਹੀ ਨੇ, ਹੋਰ ਤਾਂ ਕੁਝ ਨਹੀਂ ਹੈ। ਕੰਮਕਾਰ ਲੋਕਾਂ ਦਾ ਅੱਜ ਕੱਲ੍ਹ ਹੈ ਨਹੀਂ। ਹੁਣ ਸਾਰਾ ਇਲਜ਼ਾਮ ਆਪਾਂ ਪ੍ਰਸ਼ਾਸਨ ਨੂੰ ਦੇਈ ਜਾਈਏ, ਪ੍ਰਸ਼ਾਸਨ ਦਾ ਇਲਜ਼ਾਮ ਤਾਂ ਹੈ ਹੀ ਹੈ ਜੋ ਹਾਲਾਤ ਪੈਦਾ ਹੋਏ ਹੋਏ ਨੇ ਤੇ ਕੰਮਕਾਰ ਹੈ ਨਹੀਂ, ਜਿਹੜੇ ਨਸ਼ੇ ਵਗੈਰਾ ਹੋ ਰਹੇ ਨੇ ਉਹਦੇ ਕਰਕੇ ਜਿੰਨੇ ਵੀ ਝੁੱਗੀਆਂ ਨੇੜੇ ਤੇੜੇ ਹੈਗੇ ਨੇ ਉਹ ਇਲਜ਼ਾਮ ਦੇ ਰਹੇ ਨੇ। ਪੁਲਿਸ ਚਾਹਵੇ ਤਾਂ ਸਵੇਰੇ ਹੀ ਸਾਰੀਆਂ ਚੋਰੀਆਂ ਰੁਕ ਸਕਦੀਆਂ, ਜੇ ਪੁਲਿਸ ਚਾਹਵੇ, ਲੇਕਿਨ ਪੁਲਿਸ ਨਹੀਂ ਚਾਹ ਰਹੀ। ਹੁਣ ਜਿਵੇਂ ਕਿ ਅੱਜ ਵੀ 8 ਬੰਦਿਆਂ ਦਾ ਪਤਾ ਲੱਗਾ ਕਿ ਚੋਰੀ ਹੋ ਚੁੱਕੀ ਹੈ, ਥਾਣੇ ਜਾਂਦੇ ਨੇ, ਰਿਪੋਰਟ ਲਿਖਦੇ ਨੇ, ਚਲੋ ਠੀਕ ਹੈ ਜੀ ਕਾਰਵਾਈ ਪਾਉਂਦੇ ਆ, ਮੁੜ ਕੇ ਕੋਈ ਠੰਡੇ ਬਿਸਤਰੇ 'ਚ ਕੰਮ ਰੋਕ ਦਿੱਤਾ ਜਾਂਦਾ ਹੈ। ਇਹ ਤਾਂ ਅੱਜ ਆਪਾਂ ਨੂੰ ਚੋਰੀ ਤਾਂ ਹੋਈ ਆ, ਅੱਜ ਮੈਂ ਵੀ ਚੁੱਪ ਕਰਕੇ ਬਹਿ ਜਾਂਦਾ, ਲੇਕਿਨ ਇੱਕ ਸੱਚਾ ਨਾਗਰਿਕ ਹੋਣ ਦੇ ਨਾਤੇ ਮੈਂ ਮੀਡੀਆ ਨੂੰ ਇਸ ਲਈ ਬੁਲਾਇਆ ਗਿਆ ਕਿ ਆਪਾਂ ਨੱਥ ਪਾਈ ਜਾਈ ਚੋ/ਰਾਂ ਨੂੰ। ਅੱਜ ਤਾਂ ਦੇਖੋ ਚੋਰੀ ਛੋਟੀ ਚੋਰੀ ਹੋਈ ਆ, ਕੱਲ੍ਹ ਨੂੰ ਵੱਡੀ ਵੀ ਹੋ ਸਕਦੀ ਆ। ਚਲੋ ਖੁਦਾ ਨਾ ਖਾਸਤਾ ਅੱਗੇ ਮੇਰਾ ਇੱਕ ਇੱਥੋਂ ਗੋਰਖਾ ਰਹਿੰਦਾ ਹੁੰਦਾ ਹੀ ਵਿੱਚ, ਕੱਲ੍ਹ ਨੂੰ ਕੋਈ ਮਰਡਰ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਕੋਈ ਇਕੱਲਾ ਬੰਦਾ ਕੀ ਕਰ ਲੇਗਾ, 4 ਬੰਦੇ ਹਥਿਆਰਾਂ ਦੇ ਨਾਲ ਆ ਰਹੇ ਨੇ, ਕੀ ਕਰ ਸਕਦੇ ਨੇ? ਪੁਲਿਸ ਪ੍ਰਸ਼ਾਸਨ ਚਾਹੀਦਾ ਹੈ, ਮੇਨ ਰੋਡ ਹੈਗੀ ਆ, ਇਹਦਾ ਜਾਂ ਤਾਂ ਪੈਟਰੋਲਿੰਗ ਵਧਾਈ ਜਾਵੇ ਜਾਂ ਤਾਂ ਸਰਕਾਰ ਵੱਲੋਂ ਕੋਈ ਪੱਕੇ 2 ਬੰਦੇ ਨਿਯੁਕਤ ਕੀਤੇ ਜਾਣ ਜਿਹੜੇ ਬਾਰ-ਬਾਰ ਦੇਖਣ, ਪੈਟਰੋਲਿੰਗ ਕਰਨ।
ਬਿਲਕੁਲ, ਚੰਦ ਕਦਮ ਦੇ ਦੂਰੀ ਤੇ ਹੀ ਥਾਣੇ ਨੇ। ਇਹ ਇੱਧਰ ਦੇਖ ਲਓ ਜਮਾਲਪੁਰ ਥਾਣਾ, ਇੱਧਰ ਪਿੱਛੇ NRI ਥਾਣਾ, ਮਤਲਬ ਫਿਰ ਵੀ ਚੋ/ਰਾਂ ਦੇ ਹੌਸਲੇ ਬੁਲੰਦ ਹੋ ਰਹੇ ਨੇ।
ਹਾਂ, ਥਾਣਾ ਬਿਲਕੁਲ ਜੀ,
ਇਹਦਾ ਕਾਰਨ?
ਚੋ/ਰਾਂ ਦੇ ਹੌਸਲੇ ਪੂਰੇ ਬੁਲੰਦ ਆ ਜੀ। ਕਾਰਨ ਤਾਂ ਦੇਖੋ ਜੀ, ਜਦੋਂ ਦੀ ਆਪ ਸਰਕਾਰ ਆਈ ਆ, ਮੈਂ ਕੋਈ ਸਰਕਾਰ ਤੇ ਨਿਸ਼ਾਨਾ ਨਹੀਂ ਲਾ ਰਿਹਾ, ਮੈਂ ਕੋਈ ਪਾਰਟੀ ਤੋਂ ਬਿਲੋਂਗ ਨਹੀਂ ਕਰਦਾ, ਮੈਂ ਨਿਸ਼ਪਕਸ਼ ਕਹਿ ਰਿਹਾ, ਜਦੋਂ ਦੀ ਆਪ ਸਰਕਾਰ ਆਈ ਆ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਮਤਲਬ ਦਿਨ ਤੋਂ ਦਿਨ ਵਾਰਦਾਤਾਂ ਵੱਧ ਰਹੀਆਂ, ਘੱਟ ਨਹੀਂ ਰਹੀਆਂ। ਸ਼ਰੇਆਮ ਹੀ ਡੇਲੀ ਮੋਬਾਈਲ ਦੀ ਖੋਹ ਹੋ ਰਹੀ ਹੈ ਇੱਥੋਂ, ਗੋਲਡ ਦੀ ਵੀ ਸਨੈਚਿੰਗ ਹੋ ਰਹੀ ਆ, ਕੋਈ ਨਾ ਕੋਈ ਸਨੈਚਿੰਗ ਹੋਈ ਜਾ ਰਹੀ ਆ। ਤੇ ਚਲੋ ਉਸ ਚੀਜ਼ ਦਾ ਤਾਂ ਮੌਕੇ ਤੇ ਕੰਪਲੇਂਟਾਂ ਹੋ ਜਾਂਦੀਆਂ ਨੇ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਲੇਕਿਨ ਐਡੀ ਵੱਡੀ ਦੇਖੋ ਤੁਸੀਂ ਕਾਰਨਾਮਾ ਕੀਤਾ ਹੈਗਾ, 13 ਇੰਚ ਦੀ ਕੰਧ ਤੋੜਨੀ, 4 ਘੰਟੇ ਦਾ ਸਫ਼ਰ ਤੈਅ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ। ਮੇਰੀ ਕਿਹੜਾ ਹੀਰੇ ਮੋਤੀਆਂ ਦੀ ਦੁਕਾਨ ਆ, ਸ਼ੋਰੂਮ ਹੈਗਾ, ਇੱਕ ਸ਼ੂਜ਼ ਦਾ ਕੰਮ ਆ, ਕੀ ਚੋਰੀ ਕਰਕੇ ਲੈ ਜਾਏਗਾ ਇੱਥੋਂ? ਫਿਰ ਵੀ ਅਗਲੇ ਨੇ ਕੀ ਸੋਚ ਕੇ ਲਾਇਆ ਕਿ ਸ਼ੂਜ਼ ਲੈ ਕੇ ਜਾਣੇ ਸੀ, ਏਸੀ ਲੈ ਕੇ ਜਾਣਾ ਸੀ, ਕੰਪਿਊਟਰ ਲੈ ਕੇ ਜਾਣਾ ਸੀ, ਕੀ ਲੈ ਕੇ ਜਾਣਾ ਸੀਗਾ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਸਨੈਚਿੰਗ ਲਗਾਤਾਰ ਵਧ ਰਹੀ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਆਏ ਦਿਨ ਲਗਾਤਾਰ ਵਾਰਦਾਤਾਂ ਦੇਖਣ ਨੂੰ ਮਿਲਦੀਆਂ।
ਜੇ ਹੁਣ ਵੀ ਪ੍ਰਸ਼ਾਸਨ ਨੇ ਨਾ ਕੁਝ ਕੀਤਾ।
ਹਾਲਾਂਕਿ ਪ੍ਰਸ਼ਾਸਨ ਦਾ ਜਿਹੜਾ ਡਰ ਹੈ ਚੋਰਾਂ ਦੇ ਵਿੱਚੋਂ ਬਿਲਕੁਲ ਖਤਮ ਹੁੰਦਾ ਨਜ਼ਰ ਆ ਰਿਹਾ। ਉਹਨਾਂ ਨੇ ਜਿਹੜਾ 4 ਘੰਟੇ ਬਾਮੁਸ਼ੱਕਤ ਮਿਹਨਤ ਦੇ ਨਾਲ ਉਹਨਾਂ ਨੇ ਕੰਧ ਤੋੜਨ ਦੀ ਕੋਸ਼ਿਸ਼ ਕੀਤੀ, ਤੋੜਨ ਤੋਂ ਬਾਅਦ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹ ਚੋਰੀ ਦੀ ਵੱਡੀ ਵਾਰਦਾਤ ਦੇਣ ਤੋਂ ਬਿਲਕੁਲ ਹੀ ਜਿਹੜਾ ਰਹਿ ਗਏ ਨੇ, ਪਰ ਉਹਨਾਂ ਵੱਲੋਂ ਕੋਸ਼ਿਸ਼ ਜਿਹੜੀ ਹੈ ਪੂਰੀ ਕੀਤੀ ਗਈ। ਦੇਖਦੇ ਰਹੋ United Post. ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ ਨਾਲ। ਧੰਨਵਾਦ। ਦੇਖ ਸਕਦੇ ਹੋ ਥਾਣਾ ASI Kamaljit ਜੀ ਨੂੰ ਫੋਨ ਲਾ ਰਹੇ ਹਾਂ, ਗੱਲਬਾਤ ਕਰਾਂਗੇ।
ਹੈਲੋ।
ਹੈਲੋ, ਜੈ ਹਿੰਦ ਸਰ।
ਜੈ ਹਿੰਦ ਜੀ, ਜੈ ਹਿੰਦ ਜੀ।
ASI Kamaljit ਨਾਲ ਗੱਲ ਹੋ ਰਹੀ ਹੈ?
ਤੁਸੀਂ ਕੌਣ ਬੋਲਦੇ ਜੀ?
ਸਰ, United Post ਤੋਂ ਨਿਤਿਨ ਪੱਤਰਕਾਰ ਗੱਲ ਕਰ ਰਹੇ ਹਾਂ।
ਹਾਂਜੀ।
United Post TV ਤੋਂ ਪੱਤਰਕਾਰ ਨਿਤਿਨ ਤਿਵਾੜੀ ਗੱਲ ਕਰ ਰਹੇ ਹਾਂ ਜੀ।
ਹਾਂ ਹਾਂ, ਦੱਸੋ ਜੀ।
ਸਰ, ਮੈਟਰੋ ਰੋਡ ਤੇ ਰਾਤ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ, ਸਰ ਕੀ ਕਾਰਵਾਈ ਕੀਤੀ ਗਈ ਹੈ?
ਹੈਲੋ।
ਮੈਂ ਕਿਹਾ ਸਰ, ਰਾਤ ਨੂੰ ਇੱਕ ਬੂਟਾਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਮੈਟਰੋ ਰੋਡ ਦੇ ਉੱਤੇ।
ਉਹ ਚੱਲ ਰਹੀ ਆ ਜੀ ਪੜਤਾਲ, ਚੱਲ ਰਹੀ ਆ, ਚੱਲ ਰਹੀ ਆ ਪੜਤਾਲ।
ਸਰ ਕਿੱਦਾਂ ਸਰ, ਕੁਝ ਪਤਾ ਲੱਗਿਆ?
ਚੱਲ ਰਹੀ ਆ, ਚੱਲ ਰਹੀ ਆ ਪੜਤਾਲ। ਪੜਤਾਲ ਚੱਲ ਰਹੀ ਆ, ਅਜੇ ਲੱਗਿਆ ਨਹੀਂ ਕੁਝ ਵੀ ਪਤਾ।
ਕੁਝ ਪਤਾ ਨਹੀਂ ਲੱਗਿਆ ਸਰ, ਕਿੰਨੇ ਜਣੇ ਸੀਗੇ, ਕਿੱਦਾਂ ਉਹਨਾਂ ਨੇ ਅੰਜਾਮ ਦਿੱਤਾ ਚੋਰੀ?
ਨਾ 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 ਨਾ, ਕੋਈ ਪਤਾ ਨਹੀਂ ਲੱਗਿਆ, ਤੁਹਾਨੂੰ ਪਤਾ ਵੀ ਪੜਤਾਲ ਚੱਲ ਰਹੀ ਆ।
ਮਿਲਣ ਤੋਂ ਬਾਅਦ ਸਰ ਕੀ ਕਾਰਵਾਈ ਕੀਤੀ ਜਾਊਗੀ?
ਪੜਤਾਲ ਚੱਲ ਰਹੀ ਹੈ ਜੀ, ਪੜਤਾਲ ਜੋ ਹੋਣਗੇ ਤੱਥ ਉਹ ਜਿਹਾ ਜਿੱਦਾਂ ਵੀ ਆਧਾਰ ਦੇ ਤੱਥਾਂ ਦੇ ਆਧਾਰ ਤੇ ਜੋ ਹੋਊਗਾ ਉਹ ਕਰ ਦਾਂਗੇ ਜੀ।
ਠੀਕ ਹੈ ਜੀ, thank you. ਆ ਦੇਖ ਸਕਦੇ ਹੋ ਤੁਸੀਂ ਕਿ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਇੱਕੋ ਹੀ ਜਵਾਬ ਜਿਹੜਾ ਦਿੱਤਾ ਜਾ ਰਿਹਾ ਕਿ ਪੜਤਾਲ ਚੱਲ ਰਹੀ। ਹਾਲਾਂਕਿ ਉਹਨਾਂ ਵੱਲੋਂ ਸਿਰਫ ਇਹ ਗੱਲ ਕਹੀ ਜਾ ਰਹੀ ਹੈ ਕਿ ਸਿਰਫ ਪੜਤਾਲ ਚੱਲ ਰਹੀ ਹੈ। ਦੇਖਣਾ ਇਹ ਹੋਵੇਗਾ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚੋਰ ਜਿਹੜੇ ਫੜੇ ਜਾਂਦੇ ਨੇ ਜਾਂ ਇਹ ਮਾਮਲਾ ਜਿਹੜਾ ਠੰਡੇ ਬਸਤੇ ਵਿੱਚ ਪਾ ਕੇ ਰੱਖ ਦਿੱਤਾ ਜਾਂਦਾ ਹੈ।